ਜੋਗਿੰਦਰ ਸਿੰਘ ਸੰਘੇੜਾ ਦੇ ਪੰਜਾਬੀ ਨਾਵਲ ਨੂਰਾਂ ਦਾ ਅਗਲਾ ਭਾਗ ਚੌਦਾਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਸੋ ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਇਸੇ ਤਰ੍ਹਾਂ ਪੰਜਾਬੀ ਨਾਵਲ ਤੇ ਹੋਰ ਕਹਾਣੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਚੰਗੀਆਂ ਲੱਗਣ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਤੇ ਆਪਣੀ ਫੀਡਬੈਕ ਕਮੈਂਟਾਂ ਰਾਹੀਂ ਜ਼ਰੂਰ ਦਿਆ ਕਰੋ ਜੀ। ਸੋ ਨਾਵਲ ਦਾ ਅਗਲਾ ਭਾਗ ਸ਼ੁਰੂ ਕਰਦੇ ਹਾਂ ਜੀ ਚੌਦਾਂ। ਸੁਣਦੇ ਰਹੋ Sweemedia. ਜ਼ੈਲਦਾਰਾਂ, ਆਪਣੀ ਆਪਣੀ ਇੱਜ਼ਤ ਸਭ ਨੂੰ ਪਿਆਰੀ ਹੁੰਦੀ ਹੈ। ਤੂੰ ਵਰਜ ਦੇ ਆਪਣੇ ਖੂਨ ਨੂੰ, ਉਹ ਸਾਡੀ ਇੱਜ਼ਤ ਨੂੰ ਹੱਥ ਨਾ ਪਾਵੇ, ਜਾਂ ਫਿਰ ਜੱਟਾਂ ਦੇ ਸੀਵਿਆਂ ਵਿੱਚ ਸੁੱਟ ਦੇ ਦੋ ਗੱਡੇ ਬਾਲਣ ਦੇ। ਪਤਾ ਨਹੀਂ ਕਦੋਂ ਆਰਥੀਆਂ ਉੱਠਣ ਲੱਗ ਪੈਣ ਆਸ਼ਕਾਂ ਦੀਆਂ। ਨੂਰਾਂ ਮੇਰੀ ਜ਼ੋਰੂ ਹੈ ਜ਼ੈਲਦਾਰਾ, ਮੈਂ ਮੁਹੰਮਦ ਖਾਨ ਦਾ ਜਵਾਈ ਹਾਂ ਸਿਕੰਦਰ। ਸਿਕੰਦਰ ਜ਼ੈਲਦਾਰ ਦੀ ਕੋਠੀ ਦੇ ਗੇਟ ਅੱਗੇ ਖੜ੍ਹਾ ਲਲਕਾਰ ਰਿਹਾ ਸੀਗਾ। ਓਏ ਚੁੱਪ ਕਰ ਓਏ, ਮੈਂ ਤੇਰੇ ਜਿਹੇ ਬਹੁਤ ਸਿਕੰਦਰ ਦੇਖੇ ਆ। ਜਾ ਚਲਿਆ ਜਾ ਗੁੱਜਰਾ, ਤੂੰ ਮੇਰੇ ਦਰ ਆਇਆ ਏ ਇਸ ਕਰਕੇ ਤੈਨੂੰ ਬਖਸ਼ ਦਿੱਤਾ ਏ। ਫਿਰ ਕਦੇ ਉਲਾਂਭਾ ਲੈ ਕੇ ਮੇਰੇ ਦਰ ਆਇਆ ਤੇ ਤੇਰਾ ਹਸ਼ਰ ਬਹੁਤ ਮਾੜਾ ਹੋਊਗਾ। ਮੈਂ ਦਰ 'ਤੇ ਪੁੱਤ ਦੀ ਅਰਥੀ ਤਾਂ ਦੇਖ ਸਕਦਾਂ, ਪਰ ਤੇਰੇ ਜਿਹੇ ਗੋਬਰ ਦੇ ਕੀੜੇ ਨਹੀਂ ਦੇਖ ਸਕਦਾ ਗਾ। ਜਾ ਦਫਾ ਹੋ ਜਾ, ਦੂਰ ਹੋ ਜਾ ਮੇਰੀਆਂ ਨਜ਼ਰਾਂ ਤੋਂ। ਜ਼ੈਲਦਾਰ ਨੇ ਕ੍ਰੋਧ ਵਿੱਚ ਪੈਰ ਪਟਕਦਿਆਂ ਗੁੱਜਰ ਨੂੰ ਹਦਾਇਤ ਕੀਤੀ ਸੀ। ਜ਼ੈਲਦਾਰ ਦੀਆਂ ਅੱਖਾਂ ਮੂਹਰੇ ਕਿੱਲੀ 'ਤੇ ਟੰਗੀ ਦੁਨਾਲੀ ਦਾ ਅਕਸ ਉੱਭਰਨ ਲੱਗਿਆ ਸੀਗਾ। ਚਿਹਰਾ ਲਾਲ ਸੁਰਖ ਤੇ ਗੂੜ੍ਹਾ ਨੀਲਾ ਹੋ ਗਿਆ ਸੀਗਾ। ਰੰਗ ਬਦਲ ਰਹੇ ਸਨ। ਭਰਵੀਆਂ ਮੁੱਛਾਂ ਤੇ ਵਧ ਵਧਵੀਂ ਖੁੱਲ੍ਹੀ ਦਾੜ੍ਹੀ, ਫੁੱਲਵੀਂ ਪੱਗ ਤੇ ਪੈਰੀਂ ਚੀਕ ਦੇ ਮੋਜੇ। ਜ਼ੈਲਦਾਰ ਦੇ ਅਸੂਲਾਂ ਅਤੇ ਸ਼ਾਨੋ ਸ਼ੌਕਤ ਦੀਆਂ ਧੁੰਮਾਂ ਪੈ ਚੁੱਕੀਆਂ ਸਨ ਇਲਾਕੇ ਵਿੱਚ। ਅਫ਼ਸਰਾਂ ਤੱਕ ਨਿਉਂਦੇ ਸਨ ਜ਼ੈਲਦਾਰ ਦੇ ਰੁਤਬੇ ਅੱਗੇ, ਤੇ ਇਹ ਇੱਕ ਮਾਮੂਲੀ ਗੁੱਜਰ ਅੱਖਾਂ ਕੱਢ ਕੇ ਧੌਣ ਚੁੱਕ ਕੇ ਧਮਕੀ ਨਹੀਂ, ਜਿਵੇਂ ਉਹਦੀ ਸ਼ੋਭਾ ਨੂੰ ਛੱਲ ਕਹਿ ਰਿਹਾ ਹੋਵੇ, ਸ਼ਾਨ ਨੂੰ ਵੱਟਾ ਲਾ ਗਿਆ ਹੋਵੇ। ਵਕਤ ਦੀ ਨਜ਼ਾਕਤ ਤੇ ਇਕੱਠੀ ਹੁੰਦੀ ਮੰਡੀਰ ਵੇਖ ਗੁੱਜਰ ਨੇ ਜ਼ੈਲਦਾਰ ਦੇ ਬੂਹੇ ਅੱਗੋਂ ਖਿਸਕਣ ਨੂੰ ਤਰਜੀਹ ਦਿੱਤੀ ਸੀ। ਬੜਾ ਔਖਾ ਲੱਗਦਾ ਏ ਪਰਜਿਆ, ਕੀ ਗੱਲ ਹੋ ਗਈ ਏ ਤੈਨੂੰ? ਜੱਟਾਂ ਦੇ ਮੁਹੱਲੇ ਵਿੱਚ ਹਿੱਕ ਤਾਣੀ ਫਿਰਦਾ ਆਂ? ਗਲੀ ਵਿੱਚ ਗੁੱਜਰ ਨੂੰ ਘੇਰੀ ਖੜ੍ਹਾ ਸੁੰਦਰ ਪੁੱਛ ਰਿਹਾ ਸੀ ਉਸ ਤੋਂ। ਤੈਨੂੰ ਹਜੇ ਗੱਲ ਦਾ ਪਤਾ ਨਹੀਂ ਲੱਗਾ ਗਾ, ਗੁੱਜਰ ਨੇ ਕਿਹਾ ਸੀਗਾ। ਤੂੰ ਦੱਸ। ਤੇਰੇ ਮੁਹੱਲੇ ਦੇ ਆਸ਼ਿਕ ਸੋਧਣੇ ਆ ਹੁਣ। ਤੂੰ ਸ਼ਰਾਬ ਪੀਤੀ ਏ ਗੁੱਜਰਾ, ਸੁੰਦਰ ਦਾ ਤੀਬਰ ਦਗਿਆ ਹੋਇਆ ਸੀਗਾ। ਨਹੀਂ, ਸਿਕੰਦਰ ਜਵਾਬ ਦੇ ਰਿਹਾ ਸੀਗਾ। ਤਾਂ ਫਿਰ ਜ਼ਬਾਨ ਨੂੰ ਲਗਾਮ ਦੇ ਕੇ ਨਿਕਲ ਜਾ ਇੱਲਾਂ ਦੇ ਘਰੌਂਦਿਆਂ ਵਿੱਚੋਂ, ਜੇ ਹੱਡਾਂ ਉੱਤੇ ਮਾਸ ਦੇਖਣਾ ਚਾਹੁੰਦਾ ਏਂ ਤਾਂ। ਜੇ ਫਿਰ ਕਦੇ ਮੇਰੇ ਯਾਰ ਦੇ ਬੂਹੇ ਉੱਚੀ ਆਵਾਜ਼ ਵਿੱਚ ਬੋਲਿਆ ਤਾਂ ਕਰੰਗ ਬਣਾ ਦੇਵਾਂਗਾ ਤੇਰਾ ਮੰਡੀਰ ਨੇ। ਸੁੰਦਰ ਨੇ ਗੁੱਜਰ ਨੂੰ ਸਮਝਾਇਆ ਸੀਗਾ। ਤੂੰ ਕਰ ਕੀ ਕਰ ਲਵੇਂਗਾ ਮੈਨੂੰ? ਸਿਕੰਦਰ ਨੇ ਸੁੰਦਰ ਨੂੰ ਲਲਕਾਰਿਆ ਸੀ। ਕਦੇ ਦੁਬਾਰਾ ਆਇਆ ਤਾਂ ਆਪੇ ਦੇਖ ਲਵੀਂ ਮੈਂ ਤੈਨੂੰ ਕੀ ਕਰ ਸਕਦਾ। ਸੁੰਦਰ ਨਹੀਂ ਚਾਹੁੰਦਾ ਕਿ ਮਰਿਆ ਹੋਇਆ ਸੱਪ ਬਿਨਾਂ ਗੱਲੋਂ ਹੀ ਗਲ ਪੈ ਜਾਵੇ। ਜਾਣਦਾ ਜਾਣਦਾ ਮੈਂ ਤੈਨੂੰ ਵੱਡੇ ਹਮਾਇਤੀਏ ਨੂੰ, ਸਾਨ੍ਹਾਂ ਦੇ ਭੇੜ ਵਿੱਚ ਨਾ ਫਸ, ਸਿੰਗਾਂ ਦੀ ਮਾਰ ਬੁਰੀ ਆ। ਗੁੱਜਰ ਖੁਰ ਪੰਜੇ ਅੜਾਉਣੇ ਚਾਹੁੰਦਾ ਸੀਗਾ। ਜਦੋਂ ਦਾ ਮੈਂ ਜੰਮਿਆ ਰੋਜ਼ ਸਾਨ੍ਹਾਂ ਦੇ ਸਿੰਗ ਹੀ ਝਾੜਦਾ ਰਿਹਾ ਹਾਂ। ਤੂੰ ਹੁਣ ਜਾਵੇਂਗਾ ਜਾਂ ਮੈਨੂੰ ਵੀ ਹਿੱਸਾਬਾਦੀ ਬਣਾਵੇਂਗਾ? ਮੈਂ ਕੀ ਸਲਾਹ ਹੈ ਤੇਰੀ?
ਦੱਸ ਦੇ ਮੈਨੂੰ, ਪਿਆਰ ਨਾਲ ਜਾਣਾ ਜਾਂ ਅਰਦਾਸ ਆ? ਸੁੰਦਰ ਕਫ ਝਾੜਨ ਲੱਗਿਆ ਸੀਗਾ ਕਮੀਜ਼ ਦੇ ਇੱਕ ਹੱਥ ਨਾਲ। ਦੇਖ ਲਊਂਗਾ ਤੈਨੂੰ ਵੀ। ਗੁੱਜਰ ਜਾਂਦਾ ਜਾਂਦਾ ਬੇਬਸੀ ਤੇ ਲਾਚਾਰੀ ਦੀ ਧੂੜ ਝਾੜਦਾ ਜਾ ਰਿਹਾ ਸੀਗਾ ਕਾਹਲੇ ਕਦਮੀਂ। ਭਾਜੀ ਨੂੰ ਦੇਖਣ ਦਾ ਭਾਜੀ ਨੂੰ ਦੇਖਣ ਦਾ ਇੰਨਾ ਹੀ ਸ਼ੌਕ ਹੈ ਤਾਂ ਕਿਤਾਬ ਦੇਵਾਂ ਤੈਨੂੰ, ਜਦੋਂ ਦਿਲ ਕੀਤਾ ਫੋਟੋ ਦੇਖ ਲਵੀਂ। ਹਰਜੀਤ ਦੀ ਗੱਲ ਤੇ ਮਾਹੌਲ ਦਾ ਮਿਜ਼ਾਜ ਮਖੌਲੀਆ ਹੋ ਗਿਆ ਸੀਗਾ। ਸਾਲਾ ਰਵੇਦਾਰੀਆਂ ਦਾ, ਕੱਲ੍ਹ ਦੀ ਭੂਤਨੀ ਦੇ ਸਿਵਿਆਂ 'ਚ ਅੱਧ, ਮੁੜ ਕੇ ਫੇਰ ਆਇਆ ਤਾਂ ਧੌਣ ਮਰੋੜ ਦਿਆਂਗੇ ਕੁੱਕੜ ਵਾਂਗੂ ਸਾਲੇ ਦੀ, ਸੁੰਦਰ ਨੇ ਕਿਹਾ ਸੀਗਾ। ਹੁਣੇ ਨਹੀਂ ਸੀ ਜਾਣ ਦੇਣਾ ਉਹਨੂੰ, ਹਰਜੀਤ ਨੇ ਕਿਹਾ ਸੀਗਾ। ਪੀਤੀ ਹੋਈ ਸੀ ਸਾਲੇ ਦੀ, ਮੈਨੂੰ ਮੁਸ਼ਕ ਆਇਆ ਸੀਗਾ ਉਹਦੇ ਕੋਲੋਂ ਸ਼ਰਾਬ ਦਾ। ਉੱਦਾਂ ਹੀ ਡਰਦਾ ਮੁੱਕਰ ਗਿਆ ਸੀਗਾ, ਸੁੰਦਰ ਹਰਜੀਤ ਨੂੰ ਦੱਸ ਰਿਹਾ ਸੀਗਾ। ਤੂੰ ਆਪਣੀ ਕਰਨੀ ਹੈ ਜਾਂ ਮੇਰੀ ਮੰਨਣੀ ਹੈ? ਖਾਨ ਆਪਣੀ ਧੀ ਤੋਂ ਪੁੱਛ ਰਿਹਾ ਸੀਗਾ। ਧੀ ਡੰਗਰਾਂ ਦੇ ਵਾੜੇ ਦਾ ਕਿਵਾੜ ਬੰਦ ਕਰ ਰਹੀ ਸੀ ਡੰਗਰਾਂ ਨੂੰ ਅੰਦਰ ਵਾੜ ਕੇ। ਅੱਬੂ, ਤੂੰ ਮੇਰੀ ਮੰਨਣੀ ਹੈ? ਨੂਰਾਂ ਨੇ ਆਪਣੇ ਅੱਬੂ ਤੋਂ ਪੁੱਛਿਆ ਸੀਗਾ। ਤੂੰ ਮੇਰੀ ਮੰਨਣੀ ਹੈ ਜਾਂ ਮੈਂ ਤੇਰੀ? ਮੁਹੰਮਦ ਖਾਨ ਆਪਣੀ ਧੀ ਨੂੰ ਆਪਣਾ ਪਿਓ ਹੋਣ ਦਾ ਹੱਕ ਜਤਾਉਣ ਲੱਗਾ ਸੀਗਾ। ਦੌੜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ ਅੱਬੂ, ਤੂੰ ਕੁਲਹਿਣੀ ਮਗਰ ਦੌੜਦਾ ਏਂ ਤੇ ਮੈਂ ਆਪਣੇ ਸੱਚੇ ਪਿਆਰ ਮਗਰ। ਨੂਰਾਂ ਨੇ ਹੁਣ ਹਿੰਮਤ ਕਰਕੇ ਆਪਣੇ ਅੱਬੂ ਨੂੰ ਦਿਲ ਦੀ ਗੱਲ ਕਹਿ ਦਿੱਤੀ ਸੀ। ਪਿਆਰ, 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 ਤੂੰ ਮਰ ਕਿਉਂ ਨਾ ਗਈ ਜੰਮਦੀ? ਤੂੰ ਮਰ ਜਾਂਦੀ ਤਾਂ ਮੇਰੀ ਤੇਰੀ ਮਾਂ ਦੇ ਨਾਲ ਹੀ ਤੇਰੀ ਵੀ ਕਬਰ ਬਣਾ ਦਿੰਦਾ ਤੇ ਸਬਰ ਕਰ ਲੈਂਦਾ, ਘੱਟੋ ਘੱਟ ਆਹ ਦਿਨ ਨਾ ਦੇਖਣਾ ਪੈਂਦਾ। ਤੂੰ ਭੁੱਲ ਜਾ ਪਿਆਰ ਵਿਆਰ ਨੂੰ, ਮੁਹੰਮਦ ਖਾਨ ਨੇ ਨੂਰਾਂ ਨੂੰ ਕਿਹਾ ਸੀਗਾ। ਜਿਵੇਂ ਤੂੰ ਆਪਣੀ ਧੀ ਨੂੰ ਭੁੱਲ ਗਿਓ ਏਂ ਅੱਬਾ? ਨੂਰਾਂ ਨੇ ਪੁੱਛਿਆ ਸੀਗਾ ਆਪਣੇ ਪਿਓ ਤੋਂ। ਮੈਨੂੰ ਧੀ ਯਾਦ ਹੈ, ਉਹ ਹੀ ਮੈਨੂੰ, ਮੈਂ ਤੈਨੂੰ ਕੱਚਿਆਂ ਦੁੱਧਾਂ ਨਾਲ ਪਾਲਿਆ ਏ, ਕੁੱਤਿਆ ਗਵਾਈ ਤੇ ਤੂੰ ਕੁੱਤਿਆਂ ਗਵਾਈ ਆ, ਮੁਹੰਮਦ ਖਾਨ ਗੁੱਸੇ ਵਿੱਚ ਕਹਿ ਰਿਹਾ ਸੀਗਾ। ਅੱਬੂ, ਮੇਰੇ ਸੱਜਣ ਨੂੰ ਮੰਦਾ ਨਾ ਬੋਲੀਂ, ਹੁਣ ਮੇਰਾ ਖੁਦਾ ਏ ਉਹ। ਤੇ ਨੂਰਾਂ ਨੇ ਆਪਣੇ ਅੱਬੂ ਨੂੰ ਆਪਣੇ ਪਿਆਰ ਦੇ ਬਰਖਿਲਾਫ ਕੋਈ ਵੀ ਗੱਲ ਕਹਿਣ ਤੋਂ ਰੋਕਿਆ ਸੀਗਾ। ਕੀ ਉਹ ਤੈਨੂੰ ਘਰ ਵਸਾ ਸਕਦਾ ਏ, ਸੁੰਨਤ ਕਰਵਾ ਸਕਦਾ ਏ, ਮੇਰਾ ਘਰ ਜਵਾਈ ਬਣ ਸਕਦਾ ਏ ਉਹ? ਖਾਨ ਨੇ ਆਪਣੀ ਧੀ ਤੋਂ ਪੁੱਛਿਆ ਸੀਗਾ। ਨਹੀਂ, ਨੂਰਾਂ ਬੋਲੀ। ਫਿਰ ਕੀ ਕਰ ਸਕਦਾ ਏ ਉਹ? ਮੁਹੰਮਦ ਖਾਨ ਨੇ ਫਿਰ ਪੁੱਛਿਆ ਨੂਰਾਂ ਤੋਂ। ਉਹ ਤੇਰੀ ਧੀ ਤੇ ਆਪਣੀ ਜਾਨ ਕੁਰਬਾਨ ਕਰ ਸਕਦਾ ਏ, ਹੋਰ ਤੂੰ ਕੀ ਚਾਹੁੰਦਾ ਏ? ਤੇਰੀ ਧੀ ਦੀਆਂ ਖੁਸ਼ੀਆਂ ਜੇ ਹੈਨ ਕਿਧਰੇ ਇਸ ਜਹਾਨ ਉੱਤੇ ਤਾਂ ਸਿਰਫ ਮਨਪ੍ਰੀਤ ਕੋਲ ਨੇ। ਇਹ ਜੋ ਸਿਕੰਦਰ ਹੈ, ਇਹ ਤੇਰਾ ਜਵਾਈ ਨਹੀਂ ਹੈ, ਤੇਰੀ ਧੀ ਦੇ ਜੋਬਨ ਦੀ ਜੋਕ ਹੈ। ਮੈਂ ਮੂਰਖਾਂ ਦੇ ਹੱਥਾਂ ਦੀ ਖੇਡ ਨਹੀਂ ਹਾਂ ਅੱਬੂ, ਮੈਨੂੰ ਵੀ ਅੱਲਾ ਨੇ ਦੁਨੀਆ 'ਤੇ ਜਿਉਣ ਲਈ ਭੇਜਿਆ ਹੈ। ਮੈਨੂੰ ਜਿਉਂਦੀ ਵੇਖਣਾ ਚਾਹੁੰਦਾ ਏਂ ਤਾਂ ਮਨਪ੍ਰੀਤ ਨੂੰ ਜਵਾਈ ਮੰਨ ਲੈ। ਮੇਰੇ ਅੱਬਾ, ਮੇਰੀ ਜ਼ਿੰਦ ਤਾਂ ਸੱਜਣ ਦੀ ਜਾਨ ਵਿੱਚ ਸਮਾ ਚੁੱਕੀ ਏ। ਆਸ਼ਿਕ ਹੈ ਮੇਰਾ ਉਹ, ਉਹ ਮੈਨੂੰ ਇਸ਼ਕ ਕਰਦਾ ਹੈ ਤੇ ਮੈਂ ਸੋਹਣੇ ਸੱਜਣ ਦੀ ਮਹਿਬੂਬਾ ਹੋ ਗਈ ਹਾਂ। ਨੂਰਾਂ ਭਾਵੁਕ ਹੋ ਰਹੀ ਸੀਗੀ, ਕੁਰਲਾ ਰਹੀ ਸੀਗੀ ਜਨੌਰ ਦੀ ਤਰ੍ਹਾਂ। ਕੱਟੇ ਪਰਾਂ ਵਾਲੀ ਚੀਨੀ ਕਬੂਤਰੀ ਜਿਹੀ ਹਾਲਤ ਸੀਗੀ ਉਹਦੀ, ਜਿਹੜੀ ਇਸ਼ਕ ਦੇ ਅਸਮਾਨ ਉੱਤੇ ਉਡਾਰੀਆਂ ਮਾਰਨ ਲਈ ਜ਼ਮੀਨ 'ਤੇ ਤੜਫ ਰਹੀ ਸੀਗੀ। ਮਤ ਲੈ ਆਪਣੀ ਜ਼ਬਾਨ 'ਚੋਂ ਮੇਰਾ ਨਾਂ, ਮੈਂ ਤੇਰਾ ਕੁਝ ਨਹੀਂ ਲੱਗਦਾ। ਮਰ ਗਈ ਤੂੰ ਮੇਰੇ ਲਈ ਕਮਜ਼ਾਤੇ, ਮੈਂ ਕੁਲੱਛਣੀ ਧੀ ਤੋਂ ਬਿਨਾਂ ਚੰਗਾ ਜਿਹਨੇ ਆਪਣੀ ਮਾਂ ਦੇ ਬਚਨਾਂ ਦੀ ਲਾਜ ਨਾ ਰੱਖੀ, ਖਾਨ ਕਹਿ ਰਿਹਾ ਸੀਗਾ। ਉੱਥੇ ਭਲਾ ਮੁਰਦਿਆਂ ਦੀ ਕੀ ਲਾਜ ਆ, ਜਿੱਥੇ ਜਿਉਂਦੀਆਂ ਲਾਸ਼ਾਂ ਬੇਲੱਜ ਹੋਣ। ਨੂਰਾਂ ਬਲੌਰੀ ਨੈਣਾਂ ਵਿੱਚੋਂ ਕਿਰਦੇ ਮੋਤੀਆਂ ਨੂੰ ਸੂਹੇ ਸ਼ਾਲ ਦੀ ਕੰਨੀ ਨਾਲ ਪੂੰਝਦੀ ਹੋਈ ਆਪਣੇ ਰੋਜ਼ਾਨਾ ਦੇ ਆਹਰ ਨਾਲ ਜੁਟੀ ਹੋਈ ਸੀ।
ਖਾਨ ਦੀ ਨਜ਼ਰ ਵੈਲੀ ਚਾਚੇ ਦੇ ਹੱਥ ਫੜੇ ਹੋਏ ਝੋਲੇ ਵੱਲ ਘੁੰਮ ਗਈ ਸੀਗੀ। ਧੀ ਵੱਲੋਂ ਹਟ ਕੇ ਨਜ਼ਰ ਨਹਿਰ ਦੇ ਪੁਲੋਂ ਉਤਰ ਰਹੇ ਵੈਲੀ ਦਾ ਝੋਲਾ ਟੋਹ ਗਈ ਸੀਗੀ। ਜੋਗੀ ਦੀ ਪਟਾਰੀ ਖਾਲੀ ਨਹੀਂ ਸੀਗੀ। ਜੈਸੀ ਸੰਗਤ ਵੈਸੀ ਸੋਹਬਤ। ਖਾਨ ਨੂੰ ਝੋਲੇ ਅੰਦਰ ਪਈ ਬੋਤਲ ਵਿੱਚ ਹੀ ਕਾਇਨਾਤ ਮਹਿਸੂਸ ਹੋ ਰਹੀ ਸੀਗੀ। ਹਲਕ ਤੁਰੰਤ ਸ਼ਰਾਬ ਵਿੱਚ ਭਿੱਜਣਾ ਚਾਹੁੰਦਾ ਸੀਗਾ। ਉਹ ਆਪ ਕਿੱਥੇ ਗਿਆ? ਮੁਹੰਮਦ ਖਾਨ ਨੇ ਵੈਲੀ ਚਾਚੇ ਨੂੰ ਇਕੱਲਾ ਆਉਂਦੇ ਦੇਖ ਕੇ ਪੁੱਛਿਆ ਸੀ। ਆ ਜਾਂਦਾ ਹੁਣੇ ਹੀ, ਕੰਮ ਭੇਜਿਆ ਕਿਤੇ। ਤੂੰ ਆ ਇੱਧਰ, ਆਪਾਂ ਘੜੀ ਸ਼ੁਗਲ ਮੇਲਾ ਕਰਦੇ ਆਂ। ਨਿਆਣਿਆਂ ਦੀ ਨਿਆਣੇ ਜਾਣਨ, ਸਿਆਣਿਆਂ ਦੀ ਕੋਈ ਬੁੱਕਤ ਨਹੀਂਗੀ ਹੁਣ ਨਿਆਣਿਆਂ ਦੀਆਂ ਖੇਡਾਂ ਵਿੱਚ ਬੁੱਢੇ ਖਿਡਾਰੀ ਬਲਾ ਰੱਤਾਂ ਹੀ ਠੀਕ ਰਹਿੰਦੇ ਨੇ ਖਾਨ ਮੀਆਂ, ਵੈਲੀ ਚਾਚੇ ਨੇ ਛੱਪਰ ਅੰਦਰ ਵੜਦੇ ਨੇ ਕਿਹਾ ਸੀਗਾ।